ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸਵਾਦਿਸ਼ਟ ਖੀਰ ਬਣਾ ਕੇ ਦਿਖਾਉਣ ਜਾ ਰਹੀ ਹਾਂ। ਖੀਰ ਬਣਾਉਣ ਲਈ ਕੁਝ ਚੀਜ਼ਾਂ ਦੀ ਜ਼ਰੂਰਤ ਪਵੇਗੀ, ਜਿਵੇਂ ਕਿ ਬਾਸਮਤੀ ਚਾਵਲ ਕਣੀਆਂ ਵਾਲੇ ਤਕਰੀਬਨ ਸੌ ਗ੍ਰਾਮ। ਕਣੀਆਂ ਵਾਲੇ ਚਾਵਲ ਨਾਲ ਬਣਾਈ ਖੀਰ ਜਲਦੀ ਸਵਾਦਿਸ਼ਟ ਬਣਦੀ ਹੈ। ਔਰ ਲੋੜ ਅਨੁਸਾਰ ਕੁਝ ਨਟਸ ਲਵਾਂਗੇ, ਤਕਰੀਬਨ ਤੀਹ ਤੋਂ ਚਾਲੀ ਗ੍ਰਾਮ। ਫਿਰ ਅਸੀਂ ਚੀਨੀ ਤਕਰੀਬਨ ਅੱਧੀ ਕਟੋਰੀ ਨਾਲੋਂ ਜ਼ਿਆਦਾ ਲਵਾਂਗੇ। ਫਿਰ ਅਸੀਂ ਅੱਧਾ ਕਿਲੋ ਦੁੱਧ ਕੜਿਆ ਹੋਇਆ ਲਵਾਂਗੇ। ਫਾਈਨਲੀ ਦੋ ਚਮਚ ਦੇਸੀ ਘਿਓ ਦੇ ਲਵਾਂਗੇ। ਚਲੋ ਹੁਣ ਅਸੀਂ ਖੀਰ ਬਣਾਉਣੀ ਸ਼ੁਰੂ ਕਰਦੇ ਹਾਂ। ਅਸੀਂ ਚੰਗੀ ਤਰ੍ਹਾਂ ਚਾਵਲਾਂ ਨੂੰ ਵਾਸ਼ ਕਰ ਲਵਾਂਗੇ। ਅਸੀਂ ਗੈਸ ਫਲੇਮ ਨੂੰ ਔਨ ਕਰਾਂਗੇ। ਹੌਲੀ ਹੌਲੀ ਦੁੱਧ ਨੂੰ ਹਿਲਾਉਣਾ ਸ਼ੁਰੂ ਕਰ ਦੇਵਾਂਗੇ ਤਾਂ ਜੋ ਦੁੱਧ ਥੱਲੇ ਨਾ ਲੱਗੇ। ਅਸੀਂ ਦੁੱਧ ਨੂੰ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ, ਜਦ ਤੱਕ ਉਬਾਲਾ ਨਹੀਂ ਆ ਜਾਂਦਾ ਅਸੀਂ ਦੁੱਧ ਨੂੰ ਹਿਲਾਈ ਜਾਵਾਂਗੇ। ਜਦੋਂ ਦੁੱਧ ਵਿੱਚ ਸੰਘਣਾਪਨ ਆ ਜਾਵੇ, ਫਿਰ ਅਸੀਂ ਚਾਵਲ ਪਾਵਾਂਗੇ। ਚਾਵਲ ਪਾਉਣ ਸਮੇਂ ਅਸੀਂ ਚੰਗੀ ਤਰ੍ਹਾਂ ਚਮਚ ਦੇ ਨਾਲ ਦੁੱਧ ਨੂੰ ਹਿਲਾਈ ਜਾਵਾਂਗੇ ਤਾਂ ਜੋ ਚਾਵਲ ਥੱਲੇ ਨਾ ਲੱਗ ਜਾਣ। ਹੁਣ ਤੁਸੀਂ ਦੇਖ ਸਕਦੇ ਆ ਦੁੱਧ ਚੰਗੀ ਤਰ੍ਹਾਂ ਕੜ ਚੁੱਕਾ ਹੈ। ਹੁਣ ਅਸੀਂ ਚਾਵਲ ਵਾਲੀਆਂ ਕਣੀਆਂ ਪਾਵਾਂਗੇ। ਕਣੀਆਂ ਪਾ ਦਿੱਤੀਆਂ ਗਈਆਂ ਆ। ਫਿਰ ਕਣੀਆਂ ਪਾਉਣ ਤੇ ਅਸੀਂ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਵਾਂਗੇ ਕਿਉਂਕਿ ਕਣੀਆਂ ਥੱਲੇ ਨਾ ਲੱਗ ਜਾਣ। ਹੁਣ ਤੁਸੀਂ ਦੇਖ ਸਕਦੇ ਹੋ ਚਾਵਲ ਦੁੱਧ ਵਿੱਚ ਚੰਗੀ ਤਰ੍ਹਾਂ ਪੱਕ ਚੁੱਕੇ ਹਨ। ਫਿਰ ਅਸੀਂ ਚੀਨੀ ਪਾਵਾਂਗੇ। ਜਦ ਤੱਕ ਖੀਰ ਸੰਘਣੀ ਨਹੀਂ ਹੋ ਜਾਂਦੀ, ਅਸੀਂ ਇਸ ਨੂੰ ਹਿਲਾਉਂਦੇ ਜਾਵਾਂਗੇ। ਹੁਣ ਅਸੀਂ ਕੁਝ ਨਟਸ ਐਡ ਕਰਾਂਗੇ ਤਾਂ ਜੋ ਚੰਗੀ ਤਰ੍ਹਾਂ ਇਹ ਵੀ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਤਕਰੀਬਨ ਸਾਡੀ ਖੀਰ ਸੱਤਰ ਪਰਸੈਂਟ ਪੱਕ ਚੁੱਕੀ ਹੈ। ਤਕਰੀਬਨ ਹੁਣ ਖੀਰ ਸਾਡੀ ਪੱਕ ਚੁੱਕੀ ਹੈ। ਅਸੀਂ ਹੁਣ ਦੋ ਚਮਚ ਦੇਸੀ ਘਿਓ ਦੇ ਪਾਵਾਂਗੇ, ਚਮਚ ਨਾਲ ਹਿਲਾਈ ਜਾਵਾਂਗੇ। ਦੇਸੀ ਘਿਓ ਪਾਉਣ ਨਾਲ ਖੀਰ ਵਿੱਚ ਅੱਛਾ ਫਲੇਵਰ ਆਉਂਦਾ ਹੈ।
ਜਿਸ ਨਾਲ ਖੀਰ ਸਵਾਦਿਸ਼ਟ ਬਣਦੀ ਹੈ। ਦੇਸੀ ਘਿਓ ਹਮੇਸ਼ਾ ਖੀਰ ਪੱਕਣ ਤੇ ਹੀ ਪਾਉਣਾ ਚਾਹੀਦਾ ਹੈ। ਹੁਣ ਸਾਡੀ ਖੀਰ ਆਲਮੋਸਟ ਪੱਕ ਚੁੱਕੀ ਹੈ। ਹੁਣ ਅਸੀਂ ਇੱਕ ਛੰਨੇ ਵਿੱਚ ਪਾਵਾਂਗੇ ਤੇ ਸਰਵ ਕਰਾਂਗੇ। ਹੁਣ ਅਸੀਂ ਕੁਝ ਨਟਸ ਖੀਰ ਦੇ ਉੱਤੇ ਪਾਵਾਂਗੇ, ਜਿਸ ਨਾਲ ਅੱਛੀ ਡੈਕੋਰੇਸ਼ਨ ਆਵੇਗੀ। ਲਓ ਜੀ, ਸਾਡੀ ਖੀਰ ਬਣ ਕੇ ਤਿਆਰ ਹੋ ਚੁੱਕੀ ਹੈ। ਮੇਰਾ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।